ਫਿਰੋਜ਼ਪੁਰ 'ਚ ਬਾਰਡਰ ਤੇ ਸਤਲੁਜ ਦਰਿਆ ਨੇੜੇ ਖੁੰਦਰਗੱਟੀ ਪਿੰਡ ਤੋਂ ਇੱਕ ਵਾਰ ਫਿਰ ਜ਼ਮੀਨ 'ਚ ਟੋਏ ਪੁੱਟ ਕੇ ਬਣਾਈ ਜਾ ਰਹੀ ਕਰੀਬ 2 ਲੱਖ ਲੀਟਰ ਨਾਜਾਇਜ਼ ਦੇਸੀ ਸ਼ਰਾਬ ਦਾ ਜ਼ਖੀਰਾ ਮਿਲਿਆ ਹੈ। ਬਰਾਮਦ ਸ਼ਰਾਬ ਨੂੰ ਨਸ਼ਟ ਕਰਵਾ ਦਿੱਤਾ ਗਿਆ ਹੈ।
ਸਤਲੁਜ ਦੀ ਫਾਟ ਖੁੰਦਰ ਗੱਟੀ ਹੈ ਪਿੰਡ ਨੇ। ਇਹ ਜਿਹੜੀ ਸਤਲੁਜ ਤੇ ਬਿਆਸ ਦੀ ਬੈਲਟ ਹੈ, ਇਹ 'ਚ ਪਹਿਲਾਂ ਕ੍ਰੋਨਿਕ ਪੁਰਾਣੇ ਸ਼ਰਾਬ ਵੇਚਣ ਵਾਲੇ, ਸ਼ੁਰੂ ਧੰਦਾ ਕਰਨ ਵਾਲੇ ਗਰੁੱਪ ਹੈਗੇ ਨੇ, ਪਰ ਹੁਣ ਕਿਉਂ ਡਿਊ ਟੂ ਇਲੈਕਸ਼ਨ ਇਹ ਸਪੈਸ਼ਲ ਕੰਪੇਨ ਚੱਲ ਰਹੀ ਹੈ। ਸਾਡੀ ਐਕਸਾਈਜ਼ ਦੀ ਪਾਰਟੀ ਸੀ ਤੇ ਨਾਲ ਹੋਰ ਅਫਸਰ ਸੀ, ਜਿਨ੍ਹਾਂ ਨੇ ਇਹ ਸ਼ਰਾਬ ਫੜੀ ਹੈ ਤੇ ਇਹਨੂੰ ਡਿਸਟਰੋਏ ਕੀਤਾ ਵੀ ਤਾਂ ਕਿ ਇਹ ਜੇਕਰ ਕੋਈ ਇਲੈਕਸ਼ਨ ਲਈ ਇਹਦੀ ਤਿਆਰੀ ਕਰ ਰਿਹਾ ਜਾਂ ਉਹ 'ਤੇ ਵੰਡਣ ਲਈ ਵੇਚ ਰਿਹਾ, ਤੇ ਉਹਦੇ ਤੇ ਸਾਡੀ ਪੂਰੀ ਇਲੈਕਸ਼ਨ ਦੀ ਹਦਾਇਤਾਂ ਦਾ ਪੂਰੀ ਸਖਤ ਕਾਰਵਾਈ ਕਰ ਰਹੇ ਹਾਂ।
ਉਧਰ ਮੁਕਤਸਰ ਪੁਲਿਸ ਦੀ ਗ੍ਰਿਫਤ 'ਚ ਆਏ ਇਸ ਪਤੀ ਪਤਨੀ ਨੂੰ 20 ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਸੀਆਈਏ ਸਟਾਫ ਦੀ ਪੁਲਿਸ ਨੇ ਇਹਨਾਂ ਨੂੰ ਦਬੋਚਿਆ ਹੈ। ਆਰੋਪੀ ਪਤੀ ਪਤਨੀ ਟਰੈਕਟਰ ਟਰਾਲੀ ਤੇ ਬੋਰੀਆਂ 'ਚ ਸ਼ਰਾਬ ਲਿਜਾ ਰਹੇ ਸਨ। ਨਾਕੇਬੰਦੀ ਤੇ ਤਲਾਸ਼ੀ ਦੌਰਾਨ ਇਹ ਪੁਲਿਸ ਦੇ ਹੱਥੇ ਚੜ੍ਹ ਗਏ।
ਇਹ ਲਗਭਗ 20 ਪੇਟੀਆਂ ਫੜੀਆਂ ਜੀ, ਗੱਟਿਆਂ ਦੇ ਵਿੱਚ ਦਾਰੂ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿੰਨੀਆਂ ਗਿਣਤੀ ਕਰ ਰਹੇ ਹਾਂ, ਲਗਭਗ 20 ਪੇਟੀਆਂ। ਇਹ ਵੈਰੀਫਾਈ ਕਰ ਰਹੇ ਹਾਂ ਜੀ, ਦੋ ਬੰਦੇ ਫੜੇ ਆ, ਉਹਨਾਂ ਦੇ ਬਿਆਨ ਲੈ ਕੇ ਦੇਖਦੇ ਹਾਂ ਕਿੱਥੋਂ ਆਈਆਂ।
ਦੱਸ ਦਈਏ ਕਿ ਫਿਰੋਜ਼ਪੁਰ 'ਚ ਦੂਸਰੀ ਵਾਰ ਸ਼ਰਾਬ ਦਾ ਵੱਡਾ ਜ਼ਖੀਰਾ ਬਰਾਮਦ ਹੋਇਆ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, ਮੁਕਤਸਰ ਤੋਂ ਤਰਸੇਮ ਟੁੱਡੀ, Jagbani ਟੀਵੀ।